ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ Bikram Singh Majithia ਤੇ ਵੱਡੀ ਕਾਰਵਾਈ ਹੋਈ ਹੈ, ਜਿੱਥੇ ਵੱਡੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ ਤੇ ਜਿੱਥੇ ਉਹਨਾਂ ਉੱਤੇ ਏਡੇ ਵੱਡੇ ਕੇਸ ਹੋਰ ਵੀ ਫਾਈਲ ਹੋ ਗਏ ਨੇ ਤੇ ਲੱਗਦਾ ਹੈ ਜਿਸ ਤਰ੍ਹਾਂ Bikram Singh Majithia ਦਾ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਜਿਹੜਾ ਹੈ ਹੋਰ ਵੀ ਮੁਸ਼ਕਿਲ ਹੋ ਗਿਆ ਹੈ। ਦੂਸਰੇ ਪਾਸੇ ਗੱਲ ਕਰੀਏ ਜਿੱਥੇ Bikram Singh Majithia ਉੱਤੇ ਜਿਹੜੇ ਹੈ ਭ੍ਰਿਸ਼ਟਾਚਾਰੀ ਦੇ ਮਾਮਲਾ ਦਰਜ ਹੋਇਆ ਹੋਇਆ ਹੈ ਤੇ ਉਹਨਾਂ ਨੂੰ ਜਿਹੜਾ ਹੈ 57 58 ਦਿਨ ਹੋ ਗਏ ਨੇ, ਉਹ ਜੇਲ੍ਹ ਦੇ ਵਿੱਚ ਬੈਠੇ ਹੋਏ ਨੇ। ਜੇਕਰ ਇੱਕ ਪਾਸੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਤਾਂ ਉਹ ਪਹਿਲਾਂ ਹੀ ਵਾਰ-ਵਾਰ ਕਹਿੰਦੇ ਨੇ ਸਟੇਜਾਂ ਤੇ ਕਿ ਹੁਣ ਜਿਹੜਾ ਹੈ Bikram Singh Majithia ਉਹਦਾ ਜੇਲ੍ਹ ਦੇ ਵਿੱਚੋਂ ਆਉਣਾ ਮੁਸ਼ਕਿਲ ਕੀ ਨਾਮੁਮਕਿਨ ਹੈ। ਤੇ ਦੂਸਰੇ ਪਾਸੇ ਗੱਲ ਕਰੀਏ ਜਿੱਥੇ ਕੱਲ ਸਰਕਾਰੀ ਵਕੀਲਾਂ ਵਿਜੀਲੈਂਸ ਵੱਲੋਂ ਜਿਹੜੇ 40,000 ਪੰਨਿਆਂ ਦੇ ਕਰੀਬ ਜਿਹੜਾ ਹੈ ਟਰੱਕ ਭਰ ਕੇ ਜਿਹੜਾ ਹੈ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਜਿੱਥੋਂ Bikram Singh Majithia ਦਾ ਜਿਹੜਾ ਸਾਹ ਲੈਣਾ ਵੀ ਹੁਣ ਔਖਾ ਹੋਇਆ ਪਿਆ ਹੈ। ਇੱਕ ਪਾਸੇ ਜਿੱਥੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਧਰਮ ਪਤਨੀ ਦੀ ਗੱਲ ਕਰ ਲਈਏ, ਉਹਨਾਂ ਦੇ ਸਾਲਿਆਂ ਦੀ ਗੱਲ ਕਰ ਲਈਏ ਤੇ ਹਰ ਇੱਕ ਉਸ ਕੇਸ ਦੇ ਵਿੱਚ ਉਲਝਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਥੇ ਪਹਿਲਾਂ 540 ਕਰੋੜ ਦੀ ਗੱਲ ਹੋ ਰਹੀ ਸੀ, ਲੇਕਿਨ ਹੁਣ 700 ਕਰੋੜ ਦੇ ਕਰੀਬ ਦੀ ਗੱਲ ਜਿਹੜੀ ਹੈ ਹੋਣੀ ਸ਼ੁਰੂ ਹੋ ਗਈ ਹੈ। ਜੇਕਰ ਗੱਲ ਕਰੀਏ ਤਾਂ ਹੁਣ ਜਿਹੜੇ ਨਸ਼ਾ ਤਸਕਰੀ ਦੇ ਵੀ ਜਿੱਥੇ ਵੱਡੇ ਇਲਜ਼ਾਮ ਲੱਗ ਰਹੇ ਸੀ, ਜਿੱਥੇ ਭ੍ਰਿਸ਼ਟਾਚਾਰੀ ਦੇ ਵੀ ਮਾਮਲੇ ਸਾਹਮਣੇ ਨਿਕਲ ਆ ਰਹੇ ਸੀ, ਦੂਸਰੇ ਪਾਸੇ ਜਿੱਥੇ ਪੈਸਾ ਕਦੀ ਸਤਿਆਜੀਤ, ਜਿਹੜੇ Bikram Singh Majithia ਦੇ ਫਾਦਰ ਨੇ, ਉਹਨਾਂ ਦੇ ਪੈਸਾ ਟ੍ਰਾਂਸਫਰ ਹੁੰਦਾ ਸੀ, ਕਦੀ ਉਹਨਾਂ ਦੀ ਧਰਮ ਪਤਨੀ ਦੇ ਅਕਾਊਂਟ ਦੇ ਤੇ ਕਾਫੀ ਜ਼ਿਆਦਾ ਘੋਲ ਮਚੋਲ ਜਿੰਨੇ ਸੀ ਉਹ ਵਿਜੀਲੈਂਸ ਵੱਲੋਂ ਜਿਹੜੇ ਵੱਡੇ ਸਬੂਤ ਇਕੱਠੇ ਕਰ ਲਏ ਗਏ ਨੇ। ਦੂਸਰੇ ਪਾਸੇ ਸੋਚਿਆ ਜਾਵੇ ਜਿੱਥੇ Bikram Singh Majithia ਨੂੰ ਮਿਲਣ ਤੱਕ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦੇ ਵਿੱਚ, ਵਾਰ-ਵਾਰ ਜਿਹੜੀਆਂ ਨੇ ਉਹਨਾਂ ਦੇ ਵਕੀਲਾਂ ਵੱਲੋਂ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ, ਲੇਕਿਨ ਕਿਸੇ ਤਰ੍ਹਾਂ ਦੀ ਸੁਣਵਾਈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹਨਾਂ ਨੂੰ ਹੁਣ ਪਤਾ ਚੱਲੇਗਾ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕਸੁੱਟਿਆ ਹੈ। ਤੇ ਜੇਕਰ ਇਹਨਾਂ ਧਾਰਾਵਾਂ ਦੇ ਚਲਦਿਆਂ ਜਿਹੜੇ ਨੇ Bikram Singh Majithia ਏਡੇ ਡੂੰਘੇ ਤੌਰ ਤੇ ਫਸ ਗਏ ਨੇ, ਜਿੱਥੇ ਪਿੰਨੀ ਸੱਤਾ ਦੇ ਨਾਲ ਵੀ ਉਹਨਾਂ ਦਾ ਸਬੰਧ ਦੱਸਿਆ ਜਾਂਦਾ ਸੀ, ਜਿੱਥੇ ਉਹਨਾਂ ਵੱਲੋਂ ਵੱਡੀਆਂ ਤੋਂ ਵੱਡੀਆਂ ਧਾਰਾਵਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਲੇਕਿਨ ਜੇਕਰ ਗੱਲ ਕਰੀਏ ਇੱਕ ਪਾਸੇ ਤਾਂ ਜੇਕਰ ਹਾਈ ਕੋਰਟ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈ ਨਾ ਦਿੱਤੀ ਰਾਹਤ, ਤਾਂ ਉਹਨਾਂ ਨੂੰ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖੜਕਾਉਣਾ ਪੈ ਸਕਦਾ ਹੈ। ਤੇ ਦੂਸਰੇ ਪਾਸੇ ਜੇ ਉਹਨਾਂ ਦੇ ਆਪਣੇ ਹੀ ਸਾਲੇ ਦੀ ਗੱਲ ਕਰ ਲਈਏ, ਸੌਰੀ, ਉਹਨਾਂ ਦੇ ਜੀਜੇ ਦੀ ਗੱਲ ਕਰ ਲਈਏ, ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਤੇ ਸੁਖਬੀਰ ਸਿੰਘ ਬਾਦਲ ਦਾ ਵੀ ਕੋਈ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ। ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਦੋ ਵੀ ਲਫ਼ਜ਼ ਨਹੀਂ ਕਹੇ ਜਾ ਰਹੇ। ਸਿਰਫ ਇੱਕ ਵਾਰ ਉਹ ਬੋਲਦੇ ਨਜ਼ਰ ਆਏ, ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀਆਂ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ। ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਆਪਣਾ ਕੋਈ ਡਰ ਬਣਿਆ ਹੋਇਆ ਹੈ, ਉਸ ਮੁਤਾਬਿਕ ਉਹ ਆਪਣੇ ਹੀ ਜਿਹੜਾ ਹੈ ਸਾਲੇ ਦੇ, ਨਾ ਹੀ ਉਹਨਾਂ ਵੱਲੋਂ ਕੋਈ ਆਪਣੇ ਸਾਲੇ ਨੂੰ ਮਿਲਣ ਜਾਇਆ ਜਾ ਰਿਹਾ ਹੈ। ਈਵਨ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵੀ ਰਹੇ ਨੇ, ਕਿਸੇ ਤਰ੍ਹਾਂ ਦੀ ਰਾਹਤ ਜਿਹੜੀ ਨਹੀਂ ਮਿਲ ਰਹੀ। ਉੱਤੋਂ ਨਾ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਅੱਗੇ ਹੋ ਕੇ ਹੱਥ ਵਧਾਇਆ ਜਾ ਰਿਹਾ ਹੈ। ਤਾਂ ਜੇ ਇਹਨਾਂ ਗੱਲਾਂ ਦਾ ਚਾਰੇ ਪਾਸੇ ਮਾਮਲਾ ਦੇਖੀਏ ਤਾਂ Bikram Singh Majithia ਕਾਫੀ ਡੂੰਘੇ ਤੌਰ ਤੇ ਫਸੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵਕੀਲਾਂ ਵੱਲੋਂ ਵੀ ਜਿਹੜਾ ਹੈ ਕੇਸ ਛੱਡਣ ਤੱਕ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੀ ਧਰਮ ਪਤਨੀ ਉੱਤੇ ਵੀ ਕੇਸ ਹੋਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰਿਵਾਰ ਉੱਤੇ ਵੀ ਆ ਰਹੀਆਂ ਨੇ। ਤਾਂ Bikram Singh Majithia ਨੂੰ ਕੋਈ ਸੌਖਾ ਸਾਹ ਜੇਲ੍ਹ ਦੇ ਵਿੱਚ ਬੈਠਿਆਂ ਨਹੀਂ ਮਿਲ ਰਿਹਾ। ਜਿੱਥੇ ਪਿਛਲੇ ਦਿਨੀਂ ਉਹਨਾਂ ਵੱਲੋਂ ਵਾਰ-ਵਾਰ ਇਹ ਕਹਿ ਰਹੇ ਸੀ ਕਿ ਬਦਲਾਖੋਰੀ ਦੀ ਰਾਜਨੀਤੀ ਹੈ, ਮੇਰੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਲੇਕਿਨ ਇਸ ਟਾਈਮ Bikram Singh Majithia ਦੇ ਖਿਲਾਫ ਜਿੱਡੇ ਕੁ ਵੱਡੇ ਸਬੂਤ ਵਿਜੀਲੈਂਸ ਨੇ ਕਰ ਦਿੱਤੇ ਨੇ ਪੇਸ਼, ਉਸ ਮੁਤਾਬਿਕ ਤਾਂ ਇੱਕ ਵੀ ਜਿਹੜਾ ਹੈ ਉਹਨਾਂ ਦੇ ਹੱਕ ਦੇ ਵਿੱਚ ਬੋਲਦਾ ਨਜ਼ਰ ਨਹੀਂ ਆਇਆ। ਲੇਕਿਨ ਫਿਰ ਵੀ ਉਹਦੇ ਚੱਲਦਿਆਂ ਹੁਣ Bikram Singh Majithia ਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ ਜ਼ਮਾਨਤ ਦੇ ਪਿੱਛੇ, ਕਿਉਂਕਿ ਇਸ ਤੋਂ ਉੱਤੇ ਕੋਈ ਵੀ ਜ਼ਿਆਦਾ ਵੱਡੀ ਉਹਨਾਂ ਦਾ ਨਾ ਹੀ ਤਾਂ ਕੋਈ ਸਾਥ ਦੇ ਸਕਦਾ ਹੈ ਤੇ ਨਾ ਹੀ ਕਿਸੇ ਵੱਲੋਂ ਜਿਹੜੀ ਹੈ ਰਾਹਤ ਮਿਲ ਸਕਦੀ ਹੈ। ਤਾਂ ਹੁਣ ਸੁਣਨ ਵਿੱਚ ਆ ਰਿਹਾ ਕਿ ਉਹ ਸੁਪਰੀਮ ਕੋਰਟ ਦਾ ਜਲਦੀ ਦਰਵਾਜ਼ਾ ਖੜਕਾਉਣ ਜਾ ਰਹੇ ਨੇ। ਧੰਨਵਾਦ।